ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ ਜੀ।
ਪ੍ਰਧਾਨ ਜੀ, ਅੱਜ ਜਥੇਬੰਦੀ ਆਏ ਹੋ ਤੁਸੀਂ, ਆ ਹਾਲਾਤ ਵੇਖੇ ਆ ਦਰਿਆ ਤੇ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਅੱਜ ਮੈਂ ਭਰੇ ਮਨ ਨਾਲ ਕਹਿਣਾ, ਦੇਖਿਆ ਨਹੀਂ ਜਾਂਦਾ, ਬੜਾ ਦੁਖੀ ਮਨ ਹੋਇਆ ਕਿ ਕਿਸਾਨਾਂ ਦੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਸੀ, ਉਹ ਬਿਲਕੁਲ ਤਹਿਸ ਨਹਿਸ ਹੋ ਗਈਆਂ, ਪਸ਼ੂਆਂ ਦਾ ਚਾਰਾ ਵੀ ਖਤਮ ਹੋ ਗਿਆ। ਜੇ ਮੈਂ ਸਮਝਦਾ ਕਿਸਾਨ ਖਤਮ ਹੋਇਆ, ਉਹਦੇ ਨਾਲ ਮਜ਼ਦੂਰ ਵੀ ਖਤਮ ਹੋ ਗਿਆ, ਕਿਉਂਕਿ ਮਜ਼ਦੂਰਾਂ ਦਾ ਵਿਚਾਰਿਆਂ ਦਾ ਕੰਮ ਰੁਕ ਗਿਆ ਸਾਰਾ, ਜਿਹੜੇ ਪੈਸਾ ਕਮਾ ਕੇ ਸ਼ਾਮ ਨੂੰ ਢਿੱਡ ਭਰਦੇ ਸੀ। ਤੇ ਜੇ ਮੈਂ ਸਰਕਾਰਾਂ ਦੀ ਗੱਲ ਕਰਾਂ, ਜਿੱਥੇ ਕੇਂਦਰ ਸਰਕਾਰ ਮੋਦੀ ਦੀ ਸਰਕਾਰ ਆ, ਭਾਜਪਾ ਦੀ ਸਰਕਾਰ ਆ, ਜਿਹਨੇ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਨੂੰ ਐਲਾਨਿਆ, ਤੇ ਮੈਂ ਸਮਝਦਾ ਰਾਸ਼ੀ ਬਹੁਤ ਥੋੜੀ ਹੈ। ਜੇ ਅਸੀਂ ਗੱਲ ਕਰੀਏ ਲੋਕਾਂ ਦੇ ਮਕਾਨ ਢਹਿ ਗਏ ਨੇ, ਪਸ਼ੂ ਰੁੜ ਗਏ ਨੇ, ਤੇ ਉਹ ਤਾਂ ਇੱਕ ਪਰਿਵਾਰ ਨੂੰ ਦਸ ਹਜ਼ਾਰ ਰੁਪਈਆ ਹਿੱਸੇ ਵੀ ਨਹੀਂ ਆਉਂਦਾ। ਤੇ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਜਿੱਥੇ ਇਹਨਾਂ ਨੇ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਐਲਾਨਿਆ, ਤੇ ਮੈਂ ਸਮਝਦਾ ਬਹੁਤ ਘੱਟ ਆ, ਕਿਉਂਕਿ ਇੱਕ ਫਸਲ ਪੈਦਾ ਕਰਨ ਤੇ ਪ੍ਰਤੀ ਏਕੜ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਖਰਚਾ ਆ ਚੁੱਕਾ, ਤੇ ਜਿੱਥੇ ਉਹਨਾਂ ਨੂੰ ਉਮੀਦ ਨਹੀਂ। ਜੇ ਮੈਂ ਗੱਲ ਕਰਾਂ ਕਿਸਾਨ ਖਤਮ ਹੋਇਆ, ਨਾਲ ਆੜ੍ਹਤੀਆ ਵੀ ਖਤਮ ਹੋ ਗਿਆ, ਨਾਲ ਮਜ਼ਦੂਰ ਵੀ ਖਤਮ ਹੋ ਗਿਆ, ਪਰ ਜਿਹੜੀਆਂ ਸਰਕਾਰਾਂ ਉਹ ਕੁੰਭਕਰਨ ਨਹੀਂ ਸੁੱਤੀਆਂ ਪਈਆਂ।
ਹੂੰ
ਜਿਸ ਕਿਸਾਨਾਂ ਦਾ ਸਾਥ ਦਿੱਤਾ, ਮਜ਼ਦੂਰਾਂ ਦਾ ਸਾਥ ਦਿੱਤਾ, ਤਾਂ ਟੋਟਲ ਅਵਾਮ ਨੇ ਦਿੱਤਾ।
ਹੂੰ
ਜਿੱਥੇ ਐਨ ਆਰ I ਵੀਰ, ਜਿੱਥੇ ਸਾਡੇ ਗਵੱਈਏ, ਜਿੱਥੇ ਸਾਡੇ ਫਿਲਮੀ ਐਕਟਰ, ਜਿੱਥੇ ਸਾਡੇ ਆਮ ਲੋਕ, ਉਹ ਆਪਣਾ ਦਸਵੰਧ ਕੱਢ ਕੇ ਵੀ ਇਹਨਾਂ ਹੜ੍ਹਾਂ ਪ੍ਰਭਾਵਿਤ ਲੋਕਾਂ ਦੇ ਘਰਾਂ ਤੱਕ ਪਹੁੰਚਾ ਰਹੇ ਨੇ।
ਪ੍ਰਧਾਨ ਜੀ, ਇੱਕ ਪੰਜਾਬ ਸਰਕਾਰ ਨੂੰ ਇਹ ਨਹੀਂ ਚਾਹੀਦਾ ਵੀ ਜਿਵੇਂ ਜਿੱਥੇ ਰੇਤਾ ਪੈ ਗਈ ਆ ਕਿਸਾਨ ਦੇ ਜ਼ਮੀਨ ਦੇ ਵਿੱਚ, ਕੀ ਗੱਲ ਉਹਨਾਂ ਨੂੰ ਟਾਈਮ ਲੰਮਾ ਦੇ ਕੇ ਚਾਹੀਦਾ ਨਹੀਂ ਗਾ ਵੀ ਵੀ ਚੱਕ ਲਓ?
ਦੇਖੋ, ਬੜਾ ਸੋਹਣਾ ਤੁਹਾਡਾ ਪੁਆਇੰਟ ਆ।
ਹਾਂ
ਅਸੀਂ ਨਿੱਤ ਜਾਂਦੇ, ਉਹਨਾਂ ਨੇ ਦਿੱਤਾ ਪੰਦਰਾਂ ਨਵੰਬਰ ਤੱਕ।
ਹਾਂ
ਪੰਦਰਾਂ ਨਵੰਬਰ ਤੱਕ ਤਾਂ ਜ਼ਮੀਨ ਹੀ ਨਹੀਂ ਖਾਲੀ ਹੋਈ, ਤੇ ਪਾਣੀ ਖੜਾ ਵਿੱਚ, ਦੇਖ ਲਓ ਤੁਸੀਂ, ਆ ਦੇਖੋ ਮਾਰ ਕੇ ਕੈਮਰਾ, ਸਾਰੇ ਪਾਣੀ ਖੜਾ, ਨਾਲ ਪਾਣੀ ਖੜਾ।
ਹੂੰ ਹਾਂ, ਐਵੇਂ ਐਵੇਂ ਕਰ ਹਾਂ ਹੂੰ
ਪੰਦਰਾਂ ਨਵੰਬਰ ਦਾ ਟਾਈਮ ਬਹੁਤ ਥੋੜਾ, ਘੱਟੋ ਘੱਟ ਅਸੀਂ ਮੰਗ ਕਰਦੇ ਹਾਂ ਇੱਕ ਸਾਲ ਦੀ।
ਹਾਂ
ਸਰਕਾਰ ਇੱਕ ਸਾਲ ਦਾ ਸਾਨੂੰ ਟਾਈਮ ਦੇਵੇ ਰੇਤਾ ਕੱਢਣ ਦਾ, ਤੇ ਸਾਡੀ ਤਾਂ ਜ਼ਮੀਨ ਬਣਨੀ ਆ। ਕਿਸੇ ਪਾਸੇ ਦਾ ਜ਼ਮੀਨ ਸਾਡੀ ਖੂਹ ਬਣ ਗਈ ਆ, ਕਿਤੇ ਸਾਡੀ ਜ਼ਮੀਨ ਆ ਜਿਹੜੀ ਉਹ ਮਤਲਬ ਰੇਤਾ ਚੜ ਗਈ ਆ, ਮਿੱਟੀ ਚੜ ਗਈ ਆ।
ਹੂੰ ਹੂੰ ਹੂੰ
ਜੇ ਕਹੀਏ ਨਾ ਅਸੀਂ ਰੇਤਾ ਦੇ ਪੈਸੇ ਵਟਾਂਗੇ, ਇਹ ਪੈਸੇ ਵੱਟਣ ਵਾਲੀ ਰੇਤਾ ਨਹੀਂ ਗੀ, ਇਹ ਤਾਂ ਸਾਨੂੰ ਪੈਸੇ ਲਾਉਣੇ ਪੈਣੇ ਘਰੋਂ, ਲੋਕਾਂ ਨੂੰ ਤੇਲ ਦੇ ਕੇ ਸਾਡੀ ਪੈਲੀ ਜਿਹੜੀ ਅਸੀਂ ਪੱਧਰੀ ਕਰਨੀ, ਸਾਨੂੰ ਪੈਸੇ ਲੱਗਣੇ ਨੇ।
ਬਿਲਕੁਲ ਹੂੰ
ਇਹ ਤੇ ਪਤਾ ਨਹੀਂ ਸਾਡਾ ਇੱਕ ਏਕੜ ਦੇ ਲੱਖ ਰੁਪਈਆ ਲੱਗੇ ਕਿ ਡੇਢ ਲੱਖ ਰੁਪਈਆ ਲੱਗੇ।
ਹੂੰ
ਇਹ ਜਿਹੜਾ ਕੰਮ ਸਰਕਾਰਾਂ ਦੇ ਹੁੰਦੇ ਨੇ, ਕਿਸਾਨਾਂ ਨੂੰ ਰਾਹਤ ਦੇਣੀ, ਮਜ਼ਦੂਰਾਂ ਨੂੰ ਰਾਹਤ ਦੇਣੀ। ਪਰ ਮੈਂ ਸਮਝਦਾ ਜਦੋਂ ਵੀ ਕਿਤੇ ਕਿਸਾਨਾਂ ਦੀ ਗੱਲ ਆਉਂਦੀ ਹੈ ਤੇ ਸਰਕਾਰਾਂ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਦੀਆਂ।
ਹੂੰ ਪ੍ਰਧਾਨ ਜੀ, ਇੱਕ ਸਵਾਲ ਮੇਰਾ ਹੋਰ ਏ। ਉੱਥੇ ਵਾੜਾ ਕਾਲੀ ਰੋਂ ਨੇੜੇ ਮਹੂਦ ਲਾਗੇ ਢਾਹ ਲੱਗੀ ਹੋਈ ਆ ਪਿੰਡ ਮਾਲੇ ਵਾਲੇ ਦੇ, ਤੇ ਉੱਥੇ ਫੌਜ ਆਈ ਸੀਗੀ ਤੇ ਫੌਜ ਵੀ ਹੱਥ ਖੜੇ ਕਰਕੇ ਗਈ ਸੀ, ਉਹ ਕਹਿੰਦੀ ਸਾਨੂੰ ਬਾਰਡਰ ਤੇ ਤੇ ਜਿਹੜਾ ਕੰਮ ਸਰਕਾਰ ਦੇ ਕਰਨ ਵਾਲਾ ਉਹ ਆਪਣੇ ਲੋਕੀ ਪਿੰਡਾਂ ਦੇ ਲੋਕ ਕਰ ਰਹੇ ਆ, ਸਰਕਾਰ ਕਿੱਥੇ ਸੁੱਤੀ ਪਈ ਆ?
ਦੇਖੋ, ਇਹ ਤਾਂ ਅਸੀਂ ਇਸ ਮੰਚ ਤੋਂ ਤੁਹਾਡੇ ਤੋਂ ਦੱਸਣਾ ਚਾਹੁੰਦੇ ਹਾਂ ਵੀ ਸਰਕਾਰ ਆ ਜਿਹੜੀ ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ, ਇਹ ਤਾਂ ਮਾਰ ਕੇ ਰਾਜੀ ਆ ਵੀ ਇਹ ਜਿਹੜੀਆਂ ਜ਼ਮੀਨਾਂ ਇਹ ਪਈਆਂ ਰਹਿਣ ਤੇ ਆਪੇ ਹੀ ਛੱਡ ਕੇ ਭੱਜ ਜਾਣ ਤੇ ਕਾਰਪੋਰੇਟ ਘਰਾਣੇ ਬਿਠਾ ਦੇਈਏ, ਫਿਰ ਇਹਨਾਂ ਨੇ ਪਾਣੀ ਵੀ ਨਹੀਂ ਛੱਡਣਾ।
ਹਾਂ ਹੂੰ ਬਿਲਕੁਲ ਹੂੰ ਹੂੰ
ਮੈਂ ਇੱਕ ਤਰਾਸ ਦੀ ਹੋਰ ਮਿਸਾਲ ਦਿੰਦਾ ਤੁਹਾਨੂੰ। ਅੱਜ ਤੁਸੀਂ ਦੇਖੋ ਦਰਿਆ ਜਿਹੜੀਆਂ ਸਾਡੀਆਂ ਜ਼ਮੀਨਾਂ ਤੋਂ ਦਸ ਫੁੱਟ ਉੱਚਾ ਹੋ ਗਿਆ, ਉਹਦਾ ਕਾਰਨ ਕੀ ਆ?
ਹੂੰ ਬਿਲਕੁਲ ਹੋ ਗਿਆ ਜੀ।
ਸਾਡੀਆਂ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ।
ਹੂੰ
ਜਿੰਨੇ ਪੈਸੇ ਦਰਿਆਵਾਂ ਤੇ ਆਉਂਦੇ, ਉਹ ਚਪਟ ਕਰ ਜਾਂਦੇ ਨੇ ਜਿਹੜੇ ਅੱਗੇ ਮੂਹਰਲੇ ਹੈਗੇ ਨੇ।
ਹੂੰ
ਇਹ ਸਾਰਾ ਦਰਿਆਵਾਂ ਨੂੰ ਖੋਦ ਕੇ ਇਹਨਾਂ ਦੀ ਇੱਕ ਰਣਨੀਤੀ ਬਣਾਈ ਜਾਵੇ, ਇਹਨਾਂ ਦਾ ਇੱਕ ਵਧੀਆ ਢੰਗ ਬਣਾਇਆ ਜਾਵੇ ਜਿੱਥੇ ਦਰਿਆ ਜਿਹੜਾ ਦਸਾਂ ਕਿੱਲਿਆਂ ਦੇ ਵਿੱਚ ਹੀ ਤੁਰਿਆ ਜਾਵੇ। ਤੇ ਜੇ ਮੈਂ ਗੱਲ ਕਰਾਂ ਯਾਰ, ਇੱਥੇ ਤਾਂ ਕਹਿ ਦਿੰਦੇ ਕੁਦਰਤ ਦੀ ਕਰੋਪੀ ਆ। ਉਹ ਜਿਹੜਾ ਬਾਬਾ ਬੈਠਾ ਬਿਆਸਾਂ ਵਾਲਾ ਗੁਰਿੰਦਰ ਢਿੱਲੋਂ, ਆਪਦੇ ਆਪ ਨੂੰ ਬਾਬਾ ਅਖਵਾਉਂਦਾ।
ਹੂੰ ਹੂੰ
ਮੈਂ ਉੱਥੇ ਵਿਜ਼ਿਟ ਕਰਕੇ ਆਇਆ ਕਿਸਾਨਾਂ ਦੇ, ਜਿਹੜਾ ਦਰਿਆ ਉਧਰੋਂ ਬੰਦ ਕਰਕੇ ਇੱਧਰ ਨੂੰ ਵਹਿਣ ਕਰਤਾ, ਜਿਹੜਾ ਮਤਲਬ ਢਿੱਲਵਾਂ ਤੇ ਮਤਲਬ ਬਟਾਲਾ, ਤੇ ਉਹ ਸਾਰੇ ਕਿਸਾਨਾਂ ਦੀ ਜ਼ਮੀਨ ਰੋੜ ਕੇ ਲੈ ਗਿਆ, ਘਰ ਰੋੜ ਕੇ ਲੈ ਗਿਆ, ਕੋਠੜੀਆਂ ਰੋੜ ਕੇ ਲੈ ਗਿਆ।
ਹੂੰ
ਇਹ ਵੀ ਇੱਕ ਬੜੀ ਵੱਡੀ ਮਤਲਬ ਅੱਜ ਮਾਰ ਪੈ ਰਹੀ ਕਿਸਾਨਾਂ ਤੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਜਿੱਥੇ ਡੇਰਾ ਬਿਆਸ ਬਾਬਾ ਜਿਹੜਾ ਲੋਕਾਂ ਨੂੰ ਮਾਰ ਰਿਹਾ।
ਹੂੰ
ਤੇ ਮੈਂ ਸਮਝਦਾ ਇਹੋ ਜਿਹੇ ਬਾਬਿਆਂ ਦੇ ਖਿਲਾਫ ਸਾਨੂੰ ਹਰੇਕ ਨੂੰ ਖੜਨਾ ਚਾਹੀਦਾ ਔਰ ਇਹਨਾਂ ਦੀ ਜੰਮ ਕੇ ਨਾਅਰੇਬਾਜ਼ੀ ਕਰਨੀ ਚਾਹੀਦੀ ਆ, ਤਾਂ ਜੋ ਕਿ ਜਿਹੜਾ ਦਰਿਆ ਪੂਰਨਾ ਬੰਦ ਕਰੇ। ਸਾਡਾ ਚੈਲੰਜ ਆ ਉਹਨੂੰ।
ਹੂੰ
ਅਸੀਂ ਥੋੜੇ ਦਿਨਾਂ ਤੱਕ ਰਣਨੀਤੀ ਬਣਾ ਕੇ ਉਹ ਜਿਹੜੇ ਕਰਦੇ ਨਾ ਸੇਵਾ, ਸਾਰੇ ਭਜਾਵਾਂਗੇ।
ਹਾਂ।